ਕਮੇਟੀਆਂ ਤੱਕ ਜਾਣੀ ਹੈ। ਔਰ ਮੈਂ ਇੱਕ ਗੱਲ ਕਹਿ ਦਿਆਂ, ਜੇ ਤੁਸੀਂ ਸਾਰਿਆਂ ਨੇ ਬੂਥ ਲੈਵਲ ਕਮੇਟੀਆਂ ਬਣਾ ਕੇ ਇਲੈਕਸ਼ਨ ਲੜਨੀ ਤੇ ਤੁਹਾਨੂੰ ਕਾਂਗਰਸ ਨੂੰ ਕੋਈ ਹਰਾਉਣ ਵਾਲਾ ਨਹੀਂ, ਇਹ ਇਹਨਾਂ ਦੀ ਬਦੌਲਤ ਹੋਏਗੀ। ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਮੇਰੇ ਸਤਿਕਾਰਯੋਗ, ਜਿਨ੍ਹਾਂ ਦੀ ਰਹਿਨੁਮਾਈ, ਜਿਨ੍ਹਾਂ ਦਾ ਨਿੱਘ ਤੁਸੀਂ ਮਾਣਦੇ ਹੋ, ਜਿਨ੍ਹਾਂ ਦੇ ਸਿਰ ਤੇ ਤੁਸੀਂ ਬੜ੍ਹਕ ਵੀ ਮਾਰਦੇ ਹੋ ਔਰ ਜਿਨ੍ਹਾਂ ਨੇ ਇਸ ਹਲਕੇ ਦਾ ਨਾਂ ਪੰਜਾਬ ਦੇ ਵਿੱਚ ਨਹੀਂ, ਹਿੰਦੁਸਤਾਨ ਦੇ ਵਿੱਚ ਤੁਹਾਡਾ ਨਾਂ ਡੇਰੇ ਬਾਬੇ ਨਾਨਕ ਦਾ ਉੱਚਾ ਕੀਤਾ, ਸੁਖਜਿੰਦਰ ਸਿੰਘ ਜੀ ਰੰਧਾਵਾ, ਉਹਨਾਂ ਦਾ ਧੰਨਵਾਦ ਕਰਦਾ। ਮੇਰੇ ਬਹੁਤ ਸਤਿਕਾਰਯੋਗ ਸਾਰੇ ਲੀਡਰ ਸਾਹਿਬਾਨ ਬੈਠੇ ਨੇ, ਡਿਪਟੀ ਐਲਓਪੀ ਸਾਹਿਬ ਬੈਠੇ ਨੇ, ਅਰੁਣਾ ਚੌਧਰੀ ਜੀ, ਔਰ ਜ਼ਿਲ੍ਹੇ ਦਾ ਪ੍ਰਧਾਨ, ਹਮੇਸ਼ਾ ਹੀ ਪ੍ਰਧਾਨ ਨੂੰ ਅੱਜ ਕੱਲ੍ਹ ਆਰਗੇਨਾਈਜੇਸ਼ਨ ਦੇ ਵਿੱਚ ਬੜੀ ਵੱਡੀ ਅਹਿਮੀਅਤ। ਔਰ ਮੇਰੇ ਬਹੁਤ ਸਤਿਕਾਰਯੋਗ ਅਮਿਤ ਜੀ ਹੁਣੇ ਬੋਲ ਕੇ ਗਏ, ਇਹਨਾਂ ਦਾ ਸਤਿਕਾਰ ਕਰਦੇ ਆ। ਇਹਨਾਂ ਨੇ ਨਵਾਂ ਹਲਕਾ ਸਾਂਭਿਆ ਔਰ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਮੈਂ ਸਾਰਿਆਂ ਦਾ ਨਾਂ ਨਹੀਂ ਲੈਣਾ, ਮੈਂ ਆਪਣੀ ਗੱਲ ਸ਼ੁਰੂ ਕਰਨੀ ਹੈ, ਸਮਾਂ ਲੱਗ ਜਾਣਾ। ਡੇਰਾ ਬਾਬਾ ਨਾਨਕ ਵਾਲਿਓ, ਇੱਕ ਗੱਲ ਕਰਨੀ ਤੁਹਾਡੇ ਨਾਲ, ਅੱਗੇ ਵੀ ਸਾਂਝ ਪਾਉਂਦੇ ਆਏ ਆ। ਇਹ ਰੈਲੀ ਕਿਹੜੀ ਹੈ? ਸੰਵਿਧਾਨ ਬਚਾਓ ਰੈਲੀ ਹੈ। ਕਦੀ ਸੁਣਿਆ ਸੀ? ਮੋਦੀ ਦਾ ਇੱਕੋ ਹੀ ਇੱਕ ਐਤਕੀਂ ਨਿਸ਼ਾਨਾ ਸੀ, 440 ਪਾਰ। ਤੇ ਕਾਰਨ ਕੀ ਸੀ? 2/3 ਮੈਜੋਰਿਟੀ ਪਾਰਲੀਮੈਂਟ ਦੇ ਵਿੱਚ ਲੈ ਕੇ ਜਾਊਂਗਾ।
ਇਹ ਤੇ ਅੱਤਵਾਦ 'ਚ ਨਹੀਂ ਡਰੇ ਤੇ ਇਹਨਾਂ ਤੇ ਆ ਜਿਹੜੇ ਗੈਂਗਸਟਰ ਹੈ, ਇਹ ਤੇ ਅਸੀਂ ਉਦਾਂ ਹੀ ਪੈਰਾਂ ਨਾਲ ਮਲ ਦੇਣੇ ਨੇ। ਉਹਦੇ ਵਿੱਚ ਕਹਿ ਕੇ ਗਿਆ, ਇੱਥੋਂ ਦਾ ਐਸਐਚਓ ਚਿੱਟੇ ਦਿਨ ਨਸ਼ਾ ਵਿਕਾਉਂਦਾ। ਕਈ ਵਾਰ ਡੀਆਈਜੀ ਨੂੰ ਕਹਿ ਦਿੱਤਾ, ਕਈ ਵਾਰ ਡੀਜੀਪੀ ਨੂੰ ਕਹਿ ਦਿੱਤਾ, ਇਹ ਨੋਟ ਕਰ ਲੈ, ਸਾਡੇ ਕੋਲ ਇਹਦੀਆਂ ਰਿਕਾਰਡਿੰਗ ਨੇ, ਸਾਡੇ ਕੋਲ ਇਹਦੀਆਂ ਜਿਹੜਿਆਂ ਪਿੰਡਾਂ ਦੇ ਵਿੱਚੋਂ ਇਹ ਚਿੱਟਾ ਵਿਕਾਉਂਦਾ, ਉਹਨਾਂ ਦੀਆਂ ਰਿਕਾਰਡਿੰਗ ਸਾਡੇ ਕੋਲ ਨੇ। ਇਹਨੂੰ ਪਹਿਲੇ ਦਿਨ ਆ ਕੇ ਹੈਰੋਇਨ ਜਿੰਨੀ ਇਹਨੇ ਵਿਕਾਈ ਆ, ਸਾਰੀ ਇਹਦੇ ਹੱਡਾਂ ਚੋਂ ਕੱਢਾਂਗੇ।
ਇੱਥੋਂ ਦਾ ਡੀਐਸਪੀ, ਮੈਂ ਕਦੀ ਤਾਂ ਡੀਐਸਪੀ ਨੂੰ ਟੈਲੀਫੋਨ ਕੀਤਾ, ਨਾ ਇਸ ਇੱਕ ਐਸਐਚਓ ਨੂੰ ਕੀਤਾ। ਇੱਥੋਂ ਦਾ ਡੀਐਸਪੀ ਗੈਂਗਸਟਰਾਂ ਦੇ ਨਾਲ ਰਲਿਆ। ਪਹਿਲਾਂ ਵੀ ਮੈਂ ਇਸੇ ਕਰਕੇ ਕੱਢਿਆ ਸੀ, ਉਹਦੀ ਸ਼ਿਕਾਇਤ ਕੀਤੀ ਸੀ ਕਿ ਉਹ ਗੈਂਗਸਟਰਾਂ ਦੇ ਨਾਲ ਰਲਿਆ ਸੀ। ਇਹ ਡੀਐਸਪੀ ਗੈਂਗਸਟਰਾਂ ਦੇ ਨਾਲ ਰਲ ਕੇ ਪੂਰੇ ਜ਼ਿਲ੍ਹੇ ਦੇ ਵਿੱਚ ਇਹ ਫਿਰੌਤੀਆਂ ਉਹਨਾਂ ਦੀਆਂ ਇਕੱਠੀਆਂ ਇੱਥੋਂ ਦਾ ਡੀਐਸਪੀ ਕਰਦਾ। ਪਰ ਬਾਜਵਾ ਸਾਹਿਬ, ਅਸੈਂਬਲੀ ਦੇ ਵਿੱਚ ਇੱਕ ਚੀਜ਼ ਜ਼ਰੂਰ ਬੋਲਿਓ। ਸਾਡੇ ਬਲਾਕ ਦੇ ਪ੍ਰਧਾਨ ਬੈਠੇ ਨੇ, ਸ਼ਰਮਾ ਜੀ, ਇਹ ਮੇਅਰ ਸਾਹਿਬ, ਜਿਹੜਾ ਤੁਹਾਡਾ ਐਮਐਲਏ ਆ ਨਾ, ਗਲਤੀਆਂ ਸਾਡੀਆਂ ਵੀ ਨੇ। ਜਦੋਂ ਅਸੀਂ ਕਾਂਗਰਸ ਨੂੰ ਥੋੜ੍ਹਾ ਜਿਹਾ ਢਿੱਲ ਦਿੰਦੇ ਆ ਨਾ, ਇਹਦੇ ਸਭ ਤੋਂ ਪਹਿਲਾਂ ਬਾਜਵਾ ਸਾਹਿਬ, ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਸ਼ਰਾਬ ਦੇ ਠੇਕਿਆਂ 'ਚ ਗੈਂਗਸਟਰਾਂ ਦਾ ਹਿੱਸਾ। ਇਹਨਾਂ ਪੁੱਛ ਲਓ ਕਿਹੜੇ ਕਿਹੜੇ ਗੈਂਗਸਟਰ ਦਾ। ਇੱਕ ਗੈਂਗਸਟਰ ਦੀ ਮਾਂ ਹਰ ਰੋਜ਼ ਹਿਸਾਬ ਲੈਣ ਜਾਂਦੀ ਆ ਠੇਕਿਆਂ ਤੋਂ, ਤੇ ਕਿੱਥੋਂ ਪੰਜਾਬ ਬਚ ਜੂ? ਜਿਹੜਾ ਕਹਿੰਦਾ ਮੈਂ ਨਸ਼ਾ ਮੁਕਤ ਕਰ ਦਿੱਤਾ ਪੰਜਾਬ, ਇਹਨੇ ਨਸ਼ਾ ਮੁਕਤ ਨਹੀਂ, ਇਹਨੇ ਨਸ਼ਾ ਯੁਕਤ ਕਰ ਦਿੱਤਾ ਕਿ ਕਿਹੜੀ ਜੁਗਤ ਦੇ ਨਾਲ ਪੰਜਾਬ 'ਚ ਨਸ਼ਾ ਵੇਚਣਾ। ਇਹ ਭਗਵੰਤ ਮਾਨ ਦੀ ਪੰਜਾਬ ਨੂੰ ਖਤਮ ਕਰਨ ਦੀ ਤੇ ਨੌਜਵਾਨੀ ਨੂੰ ਖਤਮ ਕਰਨ ਦੀ ਉਹਦੀ ਚਾਲ ਹੈ।
ਸ਼ੁਰੂ ਹੋਈ, ਅਸੀਂ 2000 ਤੇ ਲੀਡ ਲੈ ਗਏ। ਉਹ ਪਿੰਡ ਸਾਡੇ ਕੋਲ ਸੀ ਸਾਰੇ। ਫਿਰ ਮੁੜ ਕੇ ਜਦੋਂ ਤੁਸੀਂ ਅੱਗੇ ਗਏ, ਜ਼ਿੰਮੇਵਾਰੀ ਨਾਲ ਆਇਓ, ਜਿਹੜਾ ਬੰਦਾ ਨਿਭਾਏਗਾ ਨਹੀਂ। ਉਹ ਡੇਰੇ ਲਾਤੀ ਡਿਊਟੀ, ਇੱਕ ਬੜਾ ਵੱਡਾ ਪਿੰਡ ਆ ਸ਼ਾਹਪੁਰ ਜਾਜੜ, ਉੱਥੇ ਲਾਤੀ ਡਿਊਟੀ। ਅਸੀਂ ਨਾ ਸਵੇਰੇ ਸ਼ਾਮ ਇੱਥੇ ਹੈਗੇ ਹਲਕੇ 'ਚ, ਉਹ ਇੱਕ ਇੱਕ ਵਾਰ ਆਪਣਾ ਮੂੰਹ ਵਿਖਾ ਕੇ ਗਏ ਨੇ। ਡੇਰਾ ਬਾਬਾ ਨਾਨਕ ਨੇ ਸਾਨੂੰ ਹਿਲਾ ਕੇ ਗਏ ਨੇ। ਮੈਨੂੰ ਅਫਸੋਸ ਹੈ, ਰੰਧਾਵਾ ਸਾਹਿਬ, ਸਾਨੂੰ 100 ਪਿੰਡ ਦੇ ਦਿੰਦੇ। ਅਸੀਂ ਬੜੇ ਨਹੀਂ ਮਿਹਨਤ ਕੀਤੀ, ਇੰਨੀ ਲਗਨ ਦੇ ਨਾਲ ਉਹਨਾਂ ਨੇ ਕੰਮ ਕੀਤਾ ਤੇ ਮੋਦੀ ਹੋਰੀਂ ਥੱਲੇ ਨੂੰ ਆ ਕੇ ਬੈਠ ਗਏ, 440 ਪਾਰ ਨਹੀਂ ਕਰਨ ਦਿੰਦੇ। ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ, ਸੰਵਿਧਾਨ ਦੀਆਂ ਗੱਲਾਂ ਜਿੰਨੀਆਂ ਮਰਜ਼ੀ ਕਰ ਲਓ, ਲੇਕਿਨ ਇਸ ਵੇਲੇ ਜੋ ਮੌਜੂਦਾ ਹਾਲਾਤ ਨੇ, ਉਹਨਾਂ ਦੀ ਗੱਲ ਵੀ ਅਸੀਂ ਜ਼ਰੂਰ ਕਰਨੀ ਹੈ।
ਉਹਦੇ ਫੇਰ ਬੋਲੂਗਾ, ਕਿਉਂਕਿ ਬਾਹਰ ਜਾ ਕੇ ਬੋਲੀਦਾ ਕਿ ਡੇਰਾ ਬਾਬਾ ਨਾਨਕ ਵਾਲਿਆਂ ਦੀ ਜਿਹੜੀ ਆਵਾਜ਼ ਹੈ, ਪਾਕਿਸਤਾਨ ਦੇ ਹਿੱਕ ਤੱਕ ਵੱਜਦੀ ਹੁੰਦੀ ਹੈ। ਬੋਲੇ ਸੋ ਨਿਹਾਲ! ਹੁਣ ਇਹਨਾਂ ਨੇ ਵੀ ਜਾ ਕੇ ਦੱਸਣਾ ਕਿ 2027 ਦੇ ਜਿਹੜੇ ਆਉਣ ਲੀਡਰਸ਼ਿਪ ਉਹ ਸਾਰੀ ਇੱਥੇ ਮੌਜੂਦ ਹੈ। ਆਪਣੇ ਹਲਕੇ ਦੇ ਰਾਹੀਂ ਇੱਕ ਗੱਲ ਜ਼ਰੂਰ ਇਹਨਾਂ ਨਾਲ ਸਾਂਝੀਆਂ ਕਰਾਂਗੇ। ਜਿੰਨਾ ਇੱਥੇ ਨਸ਼ਾ ਵਿਕਦਾ ਹੈ, ਇਹ ਬਾਰਡਰ ਦਾ ਏਰੀਆ ਪੈਂਦਾ, ਡਰੋਨ ਆ ਕੇ ਆਹ ਸਾਰੇ ਜਿੰਨੇ ਬਾਰਡਰ ਵਾਲੇ ਪਿੰਡ ਬੈਠੇ ਆ, ਇਹਨਾਂ ਸਾਰੇ ਦੇ ਪਿੰਡਾਂ ਜਾ ਕੇ ਦੇਖਦੇ ਤੇ ਅਜੇ ਤੱਕ ਪੁਲਿਸ ਕੋਲੋਂ ਕੰਟਰੋਲ ਕਰਨ ਦੀ ਬਜਾਏ ਇਹਨੂੰ 150 ਤੇ 200% ਵਧਾ ਦਿੱਤਾ ਗਿਆ। ਤੇ ਅਜੇ ਤੱਕ ਇੱਕ ਹੋਰ ਚੀਜ਼ ਦਾ ਰੌਲਾ ਨਹੀਂ ਸੀ ਪਾਇਆ। ਉਹਨਾਂ ਹੋ ਗਿਆ। ਤਕਰੀਬਨ ਕੋਈ 1.5 ਕਰੋੜ ਦੀ ਰਕਮ ਜਿਹੜੀ ਚਿੱਟੇ ਦੀ ਉਹ ਬਣਦੀ ਹੈ। ਇਸ ਚੀਜ਼ ਦਾ ਰੌਲਾ ਰੰਧਾਵਾ ਸਾਹਿਬ ਨੇ ਤਾਂ ਨਹੀਂ ਪਾਇਆ। ਕਹਿੰਦੇ ਕਿ ਸਰਕਾਰ 'ਚ ਹੋਣਾ ਕੱਖ ਨਹੀਂ ਗਾ ਤੇ ਆਪਣੀ ਵਾਰੀ ਆਉਣ ਦਈਏ। ਤੇ ਕਹਿੰਦੇ ਇਹਨੂੰ ਸਾਰੀ ਜਿਹੜੀ ਰਿਕਾਰਡਿੰਗ ਹੈ ਉਹ ਵਿਜੀਲੈਂਸ ਕੋਲ ਪਈ ਹੈ ਜੀ, ਚ ਸਮਾਨ ਵੇਚਣ ਦੀਆਂ ਗੱਲਾਂ ਚੱਲਦੀਆਂ ਤੇ ਇਹਨਾਂ ਨੂੰ ਕਹੀਏ ਤੁਸੀਂ ਆਰਾਮ ਨਾਲ ਬੈਠੋ 1.5 ਸਾਲ ਤੇ ਕਾਂਗਰਸ ਦੇ ਆਉਣ ਤੇ ਪਹਿਲੇ ਦਿਨ
ਆ, ਉਹ ਹਲਕਾ ਹੈ। ਰਾਜਾ ਜੀ, ਅੱਜ ਤੁਸੀਂ ਬੈਠੇ ਹੋ, ਮੈਂ ਜ਼ਿਆਦਾ ਟਾਈਮ ਨਹੀਂ ਲੈਣਾ। ਰਾਜਾ ਜੀ ਬੈਠੇ ਆ, ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਬੈਠੇ ਆ, ਸਰਦਾਰ ਪ੍ਰਤਾਪ ਸਿੰਘ ਬਾਜਵਾ। ਗੱਲ ਦੱਸੋ ਬਈ, ਹੱਥ ਖੜ੍ਹੇ ਕਰਕੇ ਕਿੰਨੇ ਜਣੇ ਇਸ ਗੱਲ ਦੇ ਨਾਲ ਸਹਿਮਤ ਹੋ ਸਰਕਾਰ ਬਣਾਉਣ ਦੀ ਕਿ ਲੀਡਰਸ਼ਿਪ ਇਕੱਠੀ ਹੋਵੇ? ਔਰ ਅੱਜ ਮੈਨੂੰ ਖੁਸ਼ੀ ਹੋਈ ਇਸ ਸਟੇਜ ਤੇ ਹੋ, ਮੈਂ ਇਹ ਗੱਲ ਦਾਅਵੇ ਨਾਲ ਮੀਡੀਆ ਦੇ ਸਾਹਮਣੇ ਕਹਿਣਾ ਚਾਹੁੰਦਾ, ਤੁਸੀਂ ਤਿੰਨੇ ਇਕੱਠੇ ਰਿਹਾ ਜੇ, ਕੋਈ ਦੁਨੀਆ ਦੀ ਹੋਈ, ਤੁਸੀਂ ਤਿੰਨੇ ਇਕੱਠੇ ਰਿਹਾ ਜੇ। ਔਰ ਇਹਦੇ ਨਾਲ ਨਾਲ ਇੱਕ ਗੱਲ ਕਰਨੀ ਚਾਹੁੰਦਾ, ਆ ਜਿਹੜੇ ਅੱਜ ਲੋਕ ਬੈਠੇ ਆ, ਅਜਨਾਲਾ ਸਾਹਿਬ, ਤੁਸੀਂ ਗਲਤ ਬਿਆਨਬਾਜ਼ੀ ਕਰਕੇ ਜਿਨ੍ਹਾਂ ਨੇ ਡਿਊਟੀਆਂ ਲਾਈਆਂ, ਨਾ ਉਹ ਜਿਤਾਉਂਦੇ ਆ, ਨਾ ਤਾਂ ਕੁਲਜੀਤ ਸਿੰਘ ਜੀਰੇ ਦੇ ਆਖੇ ਡੇਰੇ ਵਾਲੇ ਵੋਟਾਂ ਪਾਉਂਦੇ ਆ, ਨਾ ਅਜਨਾਲਾ ਸਾਹਿਬ ਤੁਹਾਡੇ ਆਖੇ ਕੋਈ ਪਾਉਂਦਾ ਹੈ। ਲੋਕ ਸੁਖਜਿੰਦਰ ਸਿੰਘ ਰੰਧਾਵਾ ਨੂੰ, ਮੈਡਮ ਨੂੰ ਪਿਆਰ ਕਰਦੇ ਨੇ, ਮੈਡਮ ਰੰਧਾਵਾ ਨੂੰ ਲੋਕ ਪਿਆਰ ਕਰਦੇ ਨੇ, ਉਦੈਵੀਰ ਨੂੰ। ਔਰ ਮੈਂ ਗੱਲ ਕਹਿਣਾ ਰੰਧਾਵਾ ਪਰਿਵਾਰ ਨੂੰ, ਇਹ ਯਾਦ ਰੱਖਿਓ ਇਹਨਾਂ ਲੋਕਾਂ ਨੂੰ, ਤੁਸੀਂ ਕਦੀ ਇਲੈਕਸ਼ਨ ਨਹੀਂ ਸੀ ਹਾਰਦੇ ਰੰਧਾਵਾ ਸਾਹਿਬ। ਤੁਸੀਂ ਜਿਨ੍ਹਾਂ ਨੂੰ ਜ਼ਿਆਦੀਆਂ ਜੱਫੀਆਂ ਪਾਈਆਂ, ਜਿਨ੍ਹਾਂ ਨੂੰ ਜ਼ਿਆਦਾ ਬੁੱਕਲ 'ਚ ਲੈ ਕੇ ਰੱਖਿਆ, ਉਹ ਬੁੱਕਲ ਦੇ ਸਾਬਣ ਕੇ ਉਹ 5000 ਵੋਟ ਤੇ ਹੋਏ ਹੋ। ਇਹਨਾਂ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ, ਸਰਦਾਰ ਪ੍ਰਤਾਪ ਸਿੰਘ ਬਾਜਵਾ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਕਾਂਗਰਸ ਪਾਰਟੀ। ਬਹੁਤ ਬਹੁਤ ਧੰਨਵਾਦ।
ਜਿਹੜੀ ਸੰਵਿਧਾਨ ਦੀ ਗੱਲ ਹੈ, ਸੰਵਿਧਾਨ ਜਿਹੜਾ ਪੂਰਾ ਖਤਰੇ 'ਚ। ਲਗਾਤਾਰ ਕਾਂਗਰਸ ਪਾਰਟੀ ਪੂਰੇ ਹਿੰਦੁਸਤਾਨ ਦੇ ਵਿੱਚ, ਪੰਜਾਬ ਸਾਡੇ ਸੀਐਲਪੀ ਲੀਡਰ ਤੇ ਪ੍ਰਧਾਨ ਰਾਜਾ ਵੜਿੰਗ ਜੀ ਲੱਗੇ ਹੋਏ ਆ। ਮੈਂ ਕਿਹਾ ਸੀ ਸਗੋਂ, ਮੈਂ ਕਿਹਾ ਥੋੜ੍ਹੀ ਜਿਹੀ ਗਰਮੀ ਆ, ਥੋੜ੍ਹੇ ਜਿਹੇ ਦਿਨ ਵੇਟ ਕਰ ਲਈਏ, ਪਰ ਤੁਸੀਂ ਦੱਸਤਾ ਕਿ ਅੱਜ ਕੋਈ ਗਰਮੀ ਨਹੀਂ। ਡੇਰਾ ਬਾਬਾ ਨਾਨਕ ਵਾਲਿਆਂ ਨੇ ਵੱਟ ਕੱਢਤੇ ਇਸ ਗਰਮੀ ਦੇ ਵਿੱਚ। ਮੈਂ ਕਿ ਤੁਹਾਡਾ ਧੰਨਵਾਦ ਕਰਦਾ। ਤਗੜੇ ਹੋ ਤੁਸੀਂ, ਜਿਹੜੇ ਗੈਂਗਸਟਰਾਂ ਤੋਂ ਵੀ ਡਰਦੇ ਆ, ਤਗੜੇ ਹੋ ਤੁਸੀਂ ਕਿ ਤੁਹਾਨੂੰ ਇੱਥੇ ਅਕਾਲੀ ਦਲ ਨੇ ਓਪਨ ਸਪੋਰਟ ਕਰਤੀ, ਫਿਰ ਵੀ ਤੁਸੀਂ ਜਿੱਤੇ ਹੋ, ਹਾਰੇ ਨਹੀਂ। ਤੁਹਾਡਾ ਟਾਈਮ ਫਿਰ ਹੁਣ ਵੀ ਹੈਗਾ, ਫਿਰ ਆਉਣ ਵਾਲਾ ਹੈ। ਤਗੜੇ ਹੋਵੋ, ਇਕੱਠੇ ਰਲ ਕੇ ਇਸ ਪੰਜਾਬ ਨੂੰ ਤਗੜਾ ਕਰਨਾ ਆ। ਤੇ ਜਦੋਂ ਚੰਗੇ ਲੀਡਰ ਵਿਧਾਨ ਸਭਾ 'ਚ ਜਾਣੇ ਸ਼ੁਰੂ ਹੋ ਜਾਣ, ਹੌਲੀ ਹੌਲੀ ਲਾਈਨ ਬਣਦੀ ਆ। ਪਰਮਾਤਮਾ ਅਗਲਿਆਂ ਤੇ ਪੀਰਾਂ ਪੈਗੰਬਰਾਂ ਦੀ ਧਰਤੀ ਨਾਲ ਜਾਣਿਆ ਜਾਂਦਾ ਸੀ, ਸੱਥਾਂ 'ਚ ਬਹਿ ਕੇ ਤਾਸ਼ਾਂ ਨਾਲ ਜਾਣਿਆ ਜਾਂਦਾ ਸੀ ਜਦੋਂ ਖੇਡਦੇ ਸੀ। ਅੱਜ ਉਹ ਪੰਜਾਬ ਨੂੰ ਨਜ਼ਰ ਲੱਗ ਗਈ। ਅੱਜ ਕਿਸੇ ਦਾ ਝੱਗਾ ਝੱਗੇ ਨਾਲ ਲੱਗ ਜਾਏ ਤੇ ਅਸੀਂ ਕੰਧਾਂ ਤੱਕ ਜਾਂਦੇ ਆ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਇੱਥੇ ਸਰਕਾਰ 'ਚ ਬੈਠਾ ਕਿਸੇ ਦੇ ਆਖੇ ਕਿਸੇ ਨਾਲ ਪੰਗਾ ਨਾ ਲਓ। ਲੀਡਰ ਦਾ ਜਾਂਦਾ ਕੱਖ ਨਹੀਂ, ਵਰਕਰ ਦਾ ਰਹਿੰਦਾ ਕੁੱਖ ਨਹੀਂ। ਜੇ ਕਿਸੇ ਨੇ ਪੰਗਾ ਲੈਣਾ ਤੇ ਲੀਡਰ ਲੀਡਰ ਨਾਲ ਲਵੇ। ਜੇ ਗੁਰਦਾਸਪੁਰ, ਮੈਂ ਹਮੇਸ਼ਾ ਕਹਿੰਦਾ, ਜੇ ਕਿਸੇ ਨੇ ਪੰਗਾ ਲੈਣਾ, ਇੱਥੇ ਵੱਜਣ ਆਣ ਕੇ ਮੇਰੀ ਛਾਤੀ 'ਚ, ਭਾਵੇਂ ਉਹ ਮੁੱਖ ਮੰਤਰੀ ਹੋਵੇ ਤੇ ਭਾਵੇਂ ਜਿਹੜਾ ਮਰਜ਼ੀ ਹੋਵੇ। ਅਸੀਂ ਚੂੜੀਆਂ ਨਹੀਂ ਪਾਈਆਂ, ਅਸੀਂ ਇਮਾਨਦਾਰ ਬੰਦੇ ਹਾਂ, ਮਿਹਨਤ ਕਰਕੇ।
ਸਾਰਿਆਂ ਤੋਂ ਪਹਿਲੀ ਫੰਡਾਮੈਂਟਲ ਜਿਹੜੀ ਵੋਟਰ ਮੰਗ ਮੰਗਦਾ, ਉਹ ਮੰਗਦਾ ਕਿ ਜੀ ਮੇਰਾ ਪਰਿਵਾਰ, ਉਹਦੀ ਜ਼ਿੰਦਗੀ, ਉਹਦਾ ਕਾਰੋਬਾਰ, ਉਹਦਾ ਮਾਲ, ਉਹਦੀ ਜ਼ਮੀਨ ਮਹਿਫੂਜ਼ ਹੋਣੀ ਚਾਹੀਦੀ। ਇਹ ਮੈਂ ਤੁਹਾਨੂੰ ਯਕੀਨ ਦਿਵਾਉਣਾ, ਕਾਂਗਰਸ ਆਏਗੀ। ਇਸ ਪੰਜਾਬ ਪੁਲਿਸ ਨੂੰ, ਰੰਧਾਵਾ ਸਾਹਿਬ, ਤੁਸੀਂ ਤੇ ਹੋਮ ਮਿਨਿਸਟਰ ਰਹੇ, ਡਿਪਟੀ ਚੀਫ ਮਿਨਿਸਟਰ ਰਹੇ, ਕਿਸੇ ਟਾਈਮ ਤੇ ਬੜੀ ਨਾਮਵਰ ਫੋਰਸ ਸੀ, ਬਟ ਅੱਜ ਹਰ ਬੁਰਾਈ ਜਿਹੜੀ ਹੈ, ਭਾਵੇਂ ਚਿੱਟੇ ਨਾਲ ਗੱਲ ਕਰ ਲਓ, ਭਾਵੇਂ ਗੈਂਗਸਟਰ ਦੀ ਗੱਲ ਕਰ ਲਓ, ਭਾਵੇਂ ਕਬਜ਼ਿਆਂ ਦੀ ਗੱਲ ਕਰ ਲਓ, ਭਾਵੇਂ ਗੁੰਡਾਗਰਦੀ ਦੀ ਗੱਲ ਕਰ ਲਓ, ਇਹ ਸਾਰਿਆਂ ਦੇ ਪਿੱਛੇ ਪੰਜਾਬ ਪੁਲਿਸ ਦਾ ਨੁਮਾਇਆਂ ਰੋਲ ਹੈ। ਜਿੱਦਣ ਇਹ ਫੋਰਸ ਨਵੇਂ ਸਿਰਿਓਂ, ਇਸ ਨੂੰ ਨਵੇਂ ਸਿਰਿਓਂ ਪੁਨਰ ਸੁਰਜੀਤ ਕਰਨ ਦੀ ਲੋੜ, ਇਹਨੂੰ ਡਿਮੋਲਿਸ਼ ਕਰਕੇ ਨਵੇਂ ਸਿਰਿਓਂ ਫੋਰਸ ਕਾਇਮ ਕਰਨ ਦੀ ਲੋੜ ਹੈ। ਚੰਗੇ ਬੰਦੇ ਵੀ ਹੈ, ਬਦਕਿਸਮਤੀ ਹੈ ਸਾਡੇ ਵੇਲੇ ਵੀ, ਮੈਂ ਤੁਹਾਡੇ ਤੋਂ, ਤੁਹਾਨੂੰ ਤੇ ਮਿਲੀ 3 ਮਹੀਨੇ ਨੇ, ਆਪਣੀ ਸਰਕਾਰ ਦੇ ਵਿੱਚ ਵੀ ਕੋਈ ਬਹੁਤ ਚੰਗੇ ਅਫਸਰ ਨਹੀਂ ਸੀ ਆਪਾਂ ਦਾ। ਹੁਣ ਉਹੀ ਅਫਸਰ ਰਿਪੀਟ ਹੋ ਰਹੇ। ਪੰਜਾਬ ਪੁਲਿਸ 'ਚ ਚੰਗੇ ਬੰਦੇ ਹੈ, ਸਾਰੇ ਇੱਕੋ ਜਿਹੇ ਨਹੀਂ। ਜੇ ਚੰਗੇ ਬੰਦਿਆਂ ਨੂੰ, ਜਿਹੜੇ ਗੁਰੂ ਮਹਾਰਾਜ ਸਾਹਿਬ ਤੋਂ ਡਰਦੇ ਨੇ, ਇਮਾਨਦਾਰੀ ਨਾਲ ਜ਼ਿੰਦਗੀ ਬਤੀਤ ਕਰਨਾ ਚਾਹੁੰਦੇ ਨੇ, ਇਮਾਨਦਾਰੀ ਨਾਲ ਆਪਣੇ ਸੂਬੇ ਦੀ ਸੇਵਾ ਕਰਨਾ ਚਾਹੁੰਦੇ ਨੇ, ਉਸ ਕਿਸਮ ਦੇ ਬੰਦਿਆਂ ਨੂੰ ਅੱਗੇ ਲਿਆਵਾਂਗੇ, ਅਸੀਂ ਲੈ ਕੇ ਆਵਾਂਗੇ। ਬਾਕੀ ਗੱਲਾਂ ਤਾਂ ਬਾਅਦ ਦੀਆਂ, ਜਿੱਦਣ ਸਰਕਾਰ ਆ ਗਈ, ਪਾਹੜਾ ਸਾਹਿਬ ਤੇ ਜ਼ੀਰਾ ਸਾਹਿਬ ਨੂੰ ਅਸੀਂ ਪੂਰਨ ਤਾਕਤ ਦੇ ਲੈਣੀ ਹੈ। ਕਾਕਾ ਜਿਹਦਾ ਜਿਹਦਾ ਸੁਧਾਰ ਕਰਨਾ ਤੁਸੀਂ ਕਰ ਲਓ, ਉਹ ਅਸੀਂ ਫੋਰਸ ਇਹਨਾਂ ਦੇ ਦੇਣੀ। ਓਏ ਬਾਪੂ ਬੈਠਾ ਸੀ ਇੱਕ ਥੱਲੇ ਡਾਂਗ ਲੈ ਕੇ, ਆਪਣੇ ਬਾਪੂ ਦੀ ਡਾਂਗ ਅਸੀਂ ਇਹ ਦੋਨਾਂ ਨੌਜਵਾਨਾਂ ਦੋਨਾਂ ਦੇ ਹੱਥਾਂ 'ਚ ਫੜਾਈ। ਇਹ ਅੱਗੇ ਆਪਣਾ ਕੰਮ ਸਾਂਭਣਗੇ, ਬੁੱਢਿਆਂ ਨੂੰ ਸਾਨੂੰ ਤੰਗ ਨਾ ਕਰਨਾ। ਅਸੀਂ ਆਪਣਾ ਕਹਿ ਤਾ, ਸਾਨੂੰ ਬੁੱਢਿਆਂ ਨੂੰ ਤੰਗ ਨਾ ਕਰੋ। ਬਾੜਾ ਸਾਹਿਬ ਬੋਲਦੇ ਕਹਿ ਗਏ ਨੇ ਕਿ
ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਬੜ੍ਹਕਾਂ ਮਾਰਦਾ ਹੈ। ਮੈਂ ਅੱਜ ਉਹਨਾਂ ਸਾਰਿਆਂ ਨੂੰ, 46 ਡਿਗਰੀ 'ਚ ਆ ਕੇ ਇੱਥੇ ਆਪਦੇ ਕੰਮਕਾਰ ਛੱਡ ਕੇ ਆਏ ਹੋ, ਮੈਂ ਸਭ ਤੋਂ ਪਹਿਲਾਂ ਤੁਹਾਡਾ ਸਿਰ ਝੁਕਾ ਕੇ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਉਹ ਜੁਝਾਰੂ ਲੋਕ ਹੋ ਜਿਨ੍ਹਾਂ ਦੇ ਸਦਕਾ ਸੁਖਜਿੰਦਰ ਸਿੰਘ ਰੰਧਾਵਾ ਨੇ ਪੂਰੇ ਦੇਸ਼ ਦੇ ਅੰਦਰ ਆਪਣਾ ਨਾਂ ਪੈਦਾ ਕੀਤਾ ਹੈ। ਮੰਚ ਤੇ ਬਿਰਾਜਮਾਨ ਕਾਂਗਰਸ ਪਾਰਟੀ ਦੇ ਸੀਐਲਪੀ ਦੇ ਲੀਡਰ, ਜਿਨ੍ਹਾਂ ਦਾ ਆਪਣਾ ਤਜਰਬਾ ਹੈ ਜ਼ਿੰਦਗੀ ਦਾ, ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ, ਬਹੁਤ ਸਤਿਕਾਰਯੋਗ ਰੰਧਾਵਾ ਸਾਹਿਬ, ਬਹੁਤ ਸਤਿਕਾਰਯੋਗ ਡਿਪਟੀ ਲੀਡਰ ਅਰੁਣਾ ਚੌਧਰੀ ਜੀ, ਬਹੁਤ ਸਤਿਕਾਰਯੋਗ ਜਨਰਲ ਸਕੱਤਰ ਸੰਦੀਪ ਸੰਧੂ ਸਾਹਿਬ, ਛੋਟਾ ਭਰਾ ਐਮਐਲਏ ਔਰ ਜ਼ਿਲ੍ਹੇ ਦਾ ਪ੍ਰਧਾਨ ਬਾੜਾ ਸਾਹਿਬ, ਛੋਟਾ ਭਰਾ, ਬਹੁਤ ਪੁਰਾਣਾ ਜ਼ਿਲ੍ਹੇ ਦਾ ਗਹਿਰਾ ਰਿਸ਼ਤਾ ਹੈ, ਜੀਰਾ ਸਾਹਿਬ, ਮੈਂ ਮਾਫੀ ਚਾਹੁੰਦਾ ਸੀ ਆਪਦੇ ਕੋਨੇ-ਕੋਨੇ ਵਿੱਚ ਆਹ ਜਿਹੜੀ ਕਿਤਾਬ ਰਾਹੁਲ ਗਾਂਧੀ ਦੇ ਹੱਥ ਵਿੱਚ ਹੈ, ਸਾਡਾ ਸੰਵਿਧਾਨ, ਬਾਬਾ ਸਾਹਿਬ ਅੰਬੇਦਕਰ ਦਾ ਸਾਨੂੰ ਦਿੱਤਾ ਹੋਇਆ ਹੱਕ। ਅਗਰ ਮੈਂ ਇਸ ਦੀ ਵਿਆਖਿਆ ਕਰਾਂ ਤਾਂ ਇੱਕ ਲਾਈਨ ਦੇ ਵਿੱਚ ਸੰਵਿਧਾਨ ਦੀ ਵਿਆਖਿਆ ਕਿ ਸਾਨੂੰ ਇਸ ਸੰਵਿਧਾਨ ਨੇ ਪਰਜਾ ਤੋਂ ਇਨਸਾਨ ਬਣਨ ਦਾ ਦਰਜਾ, ਇਨਸਾਨੀਅਤ ਦਾ ਤੇ ਸਾਡਾ ਹੱਕ ਦਿੱਤਾ। ਪਹਿਲਾਂ ਅਸੀਂ ਰਾਜੇ ਮਹਾਰਾਜਿਆਂ ਦੀ ਪਰਜਾ ਹੋਇਆ ਕਰਦੇ ਸਾਂ ਤੇ ਜਦੋਂ ਇਹ ਸੰਵਿਧਾਨ ਹੋਂਦ ਚ ਆਇਆ ਤੇ ਸਾਨੂੰ ਆਪਦੇ ਹੱਕਾਂ ਤੋਂ ਬਾਬਾ ਸਾਹਿਬ ਅੰਬੇਦਕਰ ਨੇ ਜਾਣੂ ਕਰਵਾ ਕੇ ਸਾਨੂੰ ਹੱਕ ਦਿਵਾਉਣ ਦਾ ਕੰਮ ਕੀਤਾ। 2 ਸਾਲ, 2 ਸਾਲ 11 ਮਹੀਨੇ ਤੇ 18 ਦਿਨ ਇਸ ਸੰਵਿਧਾਨ ਦਾ ਨਿਰਮਾਣ ਹੋਣ ਚ ਲੱਗੇ। ਬੇਸ਼ੱਕ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹਦੇ ਬਾਰੇ ਬਹੁਤੀ ਜਾਣਕਾਰੀ ਨਹੀਂ ਹੈ, ਲੇਕਿਨ ਅਗਰ ਸੰਵਿਧਾਨ ਜੇ ਕਿਸੇ ਨੇ ਦਿੱਤਾ ਤਾਂ ਸਾਡੇ ਇਸ ਸੰਵਿਧਾਨ ਨੇ ਸਾਨੂੰ ਇਹ ਸਭ ਕੁਝ ਦਵਾਇਆ। ਮੇਰੇ ਸਾਥੀਓ, ਮੈਂ
ਸਰਕਾਰ ਜਿਹੜੀ ਉਹ ਸੰਵਿਧਾਨ ਨਾਲ ਛੇੜਛਾੜ ਕਰਨਾ ਚਾਹੁੰਦੀ ਆ। ਪਿਛਲੇ ਦਿਨੀਂ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਜੀ ਨੇ ਬੜਾ ਟਿੱਪਣੀ ਕੀਤੀ ਸੀ ਕਿ ਅੰਬੇਦਕਰ, ਅੰਬੇਦਕਰ, ਅੰਬੇਦਕਰ ਚਾਰ ਪੰਜ ਵਾਰ ਕਹਿ ਕੇ, ਤੇ ਉਹਨਾਂ ਨੇ ਜੋ ਆਪਣੀ ਮਨਸ਼ਾ ਉਹ ਤੋਂ ਜ਼ਾਹਿਰ ਹੁੰਦੀ ਆ ਕਿ ਉਹ ਸੰਵਿਧਾਨ ਨਾਲ ਛੇੜਛਾੜ ਕਰ ਸਕਦੇ ਆ, ਤੇ ਜਿਹਦੇ ਕਾਰਨ ਅਸੀਂ ਲੋਕਾਂ ਨੂੰ, ਸਾਡੀ ਪਾਰਟੀ ਕਾਂਗਰਸ ਪਾਰਟੀ ਜਿਹੜੀ ਆ ਉਹ ਅਵੇਅਰ ਕਰ ਰਹੀ ਆ ਕਿ ਸਾਡਾ ਮੁਲਕ ਜਿਹੜਾ ਡੈਮੋਕ੍ਰੈਟਿਕ ਕੰਟਰੀ ਆ, ਸੰਵਿਧਾਨ ਨਾਲ ਚੱਲਦੀ ਆ ਤੇ ਸੰਵਿਧਾਨ ਨੂੰ ਬਚਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਸੰਵਿਧਾਨ ਦੇ ਕਾਰਨ ਹੀ ਅੱਜ ਹਰ ਇੱਕ ਬੰਦੇ ਨੂੰ ਚਾਹੇ ਉਹ ਇਲੈਕਸ਼ਨ ਲੜਨ ਦਾ ਮੌਕਾ ਮਿਲਦਾ, ਚਾਹੇ ਨੌਕਰੀ ਦੇ ਵਿੱਚ ਮੌਕਾ ਮਿਲਦਾ, ਉਹ ਸੰਵਿਧਾਨਿਕ ਤਾਕਤ ਹੈ ਕਿ ਬਰਾਬਰਤਾ ਦਾ ਜਿਹੜਾ ਸਾਰਿਆਂ ਨੂੰ ਸੰਵਿਧਾਨ ਦੇ ਵਿੱਚ ਹੱਕ ਦਿੱਤਾ ਹੋਇਆ, ਜਿਹੜਾ ਬੀਜੇਪੀ ਸਰਕਾਰ ਉਹਨਾਂ ਲੋਕਾਂ ਤੋਂ ਖੋਹਣਾ ਚਾਹੁੰਦੀ ਹੈ।
ਅੱਜ ਦੇ ਮੌਕੇ ਤੇ ਤੁਸੀਂ ਇਹ ਰੈਲੀ ਜਿਹੜੀ ਕੀਤੀ ਹੈ, ਉਦੋਂ ਤੁਸੀਂ ਇਹ ਗੱਲ ਕੀਤੀ ਉੱਪਰ ਕਿ ਮੌਕਾ ਆਉਣ ਦਿਓ ਤੇ ਅਸੀਂ ਜਿਹੜਾ ਠੋਕਵਾਂ ਜਵਾਬ ਦਿਆਂਗੇ ਪੰਜਾਬ ਸਰਕਾਰ ਦੇ ਲੋਕਾਂ।
ਹਾਂ ਬਿਲਕੁਲ, ਦੇਖੋ ਗੱਲ ਇਹ ਆ ਕਿ ਮੈਂ ਇਹ ਵੀ ਨਾਲ ਕਿਹਾ ਕਿ ਪਹਿਲ ਕਦੇ ਨਹੀਂ, ਪਰ ਜੇ 5 ਸਾਲ ਪਿੱਛੇ ਸਰਕਾਰ 'ਚ ਅਸੀਂ ਵੀ ਰਹੇ ਹਾਂ, ਅਸੀਂ ਕਿਸੇ ਨੂੰ ਤੰਗੀ ਨਹੀਂ ਦਿੱਤੀ, ਅਸੀਂ ਡਿਵੈਲਪਮੈਂਟ ਦੇ ਕੰਮ ਕੀਤੇ, ਡਿਵੈਲਪਮੈਂਟ ਦੇ ਕੰਮ ਕੀਤੇ, ਦੋਹਰੇ ਜਿੱਤ ਕੇ ਆ ਗਏ ਇੰਨੀ ਹਨੇਰੀ ਦੇ ਵਿੱਚ। ਪਰ ਗੱਲ ਇਹ ਆ ਕਿ ਜੇ ਕੋਈ ਅੱਜ ਸਾਡੇ ਵਰਕਰਾਂ ਨੂੰ ਸਰਕਾਰ ਤੰਗ ਕਰੂ, ਕਿਉਂਕਿ ਨਵੇਂ ਨਵੇਂ ਬਣੇ ਇਹਨਾਂ ਨੂੰ ਨਸ਼ਾ ਕਿ ਸ਼ਾਇਦ ਸਾਡੇ ਜੋ ਅਸੀਂ ਕਹਿੰਦੇ ਆ ਫੋਨ ਦੇ ਉੱਤੇ ਤਾਂ ਉਹ ਠਾਹ ਕਰਦਾ ਹੋ ਜਾਂਦਾ, ਪਰ ਜਿਨ੍ਹਾਂ ਨੇ ਪੁਰਾਣੀ ਸਿਆਸਤ ਕੀਤੀ ਹੋਵੇ, ਜਿਹੜੇ ਲੀਡਰਾਂ ਨੂੰ ਪਤਾ ਹੋਵੇ ਕਿ ਸਿਆਸਤ 'ਚ ਕਿਵੇਂ ਚੱਲੀਦਾ, ਉਹ ਐਡੀ ਦੂਰ ਤੱਕ ਪੰਗੇ ਨਹੀਂ ਲੈਂਦੇ, ਕਿਉਂਕਿ ਜਦੋਂ ਸਰਕਾਰ ਬਦਲਦੀ ਆ ਫਿਰ ਪਤਾ ਲੱਗਦਾ ਕਿ ਤੁਸੀਂ ਕਿੱਥੇ ਖੜੇ ਹੋ ਤੇ ਫਿਰ ਤੁਹਾਡੇ ਹੀ ਵਰਕਰਾਂ ਨੂੰ ਸਫਰ ਕਰਨਾ ਪੈਂਦਾ। ਜੇ ਅੱਜ ਸਾਡੇ ਵਰਕਰਾਂ ਨੂੰ ਕੋਈ ਤੰਗ ਕਰੂਗਾ ਤੇ ਅਸੀਂ ਫਿਰ ਕਿਹੜੀਆਂ ਚੂੜੀਆਂ ਪਾਈਆਂ, ਅਸੀਂ ਆਪਣੇ ਵਰਕਰਾਂ ਮਗਰ ਕਿਉਂ ਨਹੀਂ ਖੜਾਂਗੇ? ਜੇ ਅਸੀਂ ਉਹਨਾਂ ਮਗਰ ਨਹੀਂ ਖੜਨਾ ਤੇ ਫਿਰ ਉਹ ਸਾਡੇ ਨਾਲ ਕਿਉਂ ਤੁਰਨਗੇ? ਸੋ ਇਹ ਇੱਕ ਬੇਸਿਕ ਜਿਹੀ ਗੱਲ ਆ ਕਿ ਜੇ ਜਿਹੜਾ ਸਾਡੇ ਵਰਕਰ ਨੂੰ ਤੰਗ ਕਰੇਗਾ, ਉਹਦਾ ਹਿਸਾਬ ਤੇ ਲਿਆ
ਇੱਕ ਰਾਹੁਲ ਗਾਂਧੀ ਨੇ ਉਹਨਾਂ ਨੂੰ ਕਿਹਾ ਵਾ ਨਰਿੰਦਰ ਸਿਲੰਡਰ, ਤੁਸੀਂ ਇਸ ਗੱਲ ਨਾਲ ਸਹਿਮਤ ਹੋ?
ਹਾਂਜੀ।
ਚੀਜ਼ ਲਈ ਕਰ ਰਹੇ ਆ ਕਿ ਜਿਹੜਾ ਸੰਵਿਧਾਨ ਬਚਾਓ ਰੈਲੀ ਕੀਤੀ ਗਈ ਹੈ, ਲੋਕਾਂ ਨੇ ਪਿਆਰ ਵੀ ਬੜਾ ਦਿੱਤਾ। ਅਸਲ 'ਚ ਇੰਨੀ ਗਰਮੀ 'ਚ ਜਿਹੜੇ ਟਾਈਮ 'ਚ ਪਾਣੀ ਲੱਗੇ ਪੈਲੀਆਂ ਨੂੰ, ਤੇ ਇਹੋ ਜਿਹੇ ਟਾਈਮ 'ਚ ਕੰਮ ਛੱਡ ਕੇ ਇੱਥੇ ਪਹੁੰਚੇ, ਉਹ ਇਹ ਚੀਜ਼ ਲਈ ਪਹੁੰਚੇ ਕਿ ਜਿਹੜਾ ਲੋਕਾਂ ਦੇ ਨਾਲ ਵਿਸ਼ਵਾਸਘਾਤ ਹੋਇਆ, ਜਿਹੜਾ ਲੋਕਾਂ ਦੇ ਹੱਕਾਂ ਦੇ ਉੱਪਰ ਡਾਕਾ ਮਾਰਿਆ ਜਾ ਰਿਹਾ, ਉਹਦੇ ਤੋਂ ਬਚਣ ਲਈ ਕਿਸੇ ਹੋਰ ਪਾਰਟੀ ਨੂੰ ਇਹਨਾਂ ਨੇ ਪਾਵਰ ਦੇਣੀ ਹੈ। ਉਹਦੇ ਲਈ ਆਏ ਕਿ ਜਿੱਥੇ ਸ਼ਰੇਆਮ ਇਹਨਾਂ ਦਾ ਐਮਐਲਏ ਨਸ਼ਾ ਵੇਚੇ, ਚਿੱਟਾ ਵੇਚੇ, ਗੁੰਡਿਆਂ ਨਾਲ ਰਲ ਕੇ, ਗੁੰਡਿਆਂ ਦੀਆਂ ਮਾਵਾਂ ਨਾਲ ਰਲ ਕੇ, ਜਿਹਦਾ ਪੀਏ ਫੜਿਆ ਜਾਵੇ, ਜਿਹਦੇ ਮੁੰਡੇ ਦੀ ਰਿਕਾਰਡਿੰਗ ਆ ਜੇ, ਤੇ ਉਹੋ ਜਿਹੇ ਲੋਕਾਂ ਤੋਂ ਹੁਣ ਲੋਕਾਂ ਨੂੰ ਵੀ ਡਰ ਲੱਗਦਾ ਕਿ ਇਹੋ ਜਿਹੇ ਲੋਕਾਂ ਨੂੰ ਅੱਗੇ ਕਰ ਬੈਠੇ ਤੇ ਹਲਕਾ ਪੰਜਾਬ ਕਿਤੇ ਜਮਾਂ ਹੀ ਨਾ ਡੁੱਬ ਜੇ, ਤੇ ਉਹਨਾਂ ਤੋਂ ਬਚਾਉਣ ਲਈ ਅੱਜ ਕਾਂਗਰਸ ਪਾਰਟੀ ਦਾ ਸਾਥ ਦੇ।